ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਦੀ ਕਹਾਣੀ ਜੋ ਮੈਂ ਸੁਣਾਉਣ ਜਾ ਰਿਹਾ ਹਾਂ, ਇਹ ਸੰਨ ਉੱਨੀ ਸੌ ਛੱਤੀ ਦੇ ਵਿੱਚ ਅਪ੍ਰੈਲ ਮਹੀਨੇ ਇੱਕ ਪੰਜਾਬੀ ਦੇ ਰਸਾਲੇ ਵਿੱਚ ਛਪੀ ਸੀ। ਇਸ ਕਹਾਣੀ ਦਾ ਸ਼ੀਰਸ਼ਕ ਮੈਂ ਦਰਸ਼ਕਾਂ ਤੇ ਹੀ ਛੱਡਦਾ ਹਾਂ। ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਸ਼ੀਰਸ਼ਕ ਬਹੁਤ ਹੀ ਨਿਵੇਕਲਾ ਹੈ, ਜੋ ਮੈਂ ਅਗਲੇ ਐਪੀਸੋਡ ਦੇ ਵਿੱਚ ਆਪ ਜੀ ਨੂੰ ਦੱਸ ਵੀ ਦੇਵਾਂਗਾ ਅਤੇ ਇਸ ਲੇਖਕ ਦਾ ਨਾਮ ਵੀ ਉਸ ਵੇਲੇ ਹੀ ਦੱਸਾਂਗਾ। ਅੱਥਰੂ ਜੇ ਮੁੱਲ ਵਾਲੀ ਚੀਜ਼ ਸਮਝੇ ਜਾਣ ਤਾਂ ਉਹ ਸੱਚਮੁੱਚ ਹੀ ਬਹੁਤ ਹੀ ਅਮੀਰ ਸੀ। ਉਸ ਪਾਸ ਇਹਨਾਂ ਦਾ ਬਹੁਤ ਬੜਾ ਖਜ਼ਾਨਾ ਸੀ। ਸ਼ਾਇਦ ਉਸਦੇ ਸਰੀਰ ਦਾ ਲਹੂ ਹੀ ਅੱਥਰੂ ਬਣ ਗਿਆ ਸੀ। ਉਸਦੇ ਕੁੱਛੜ ਇੱਕ ਕੁ ਵਰ੍ਹੇ ਦਾ ਲੜਕਾ ਸੀ। ਉਸ ਨੂੰ ਕਦੇ ਕਿਸੇ ਨੇ ਹੱਸਦਿਆਂ ਨਹੀਂ ਦੇਖਿਆ ਸੀ, ਪਰ ਸਦਾ ਤੋਂ ਉਲਟ ਅੱਜ ਉਹ ਇੰਨੇ ਜ਼ੋਰ-ਜ਼ੋਰ ਨਾਲ ਹੱਸ ਰਹੀ ਸੀ ਕਿ ਸਾਰੇ ਲੋਕ ਹੈਰਾਨ ਸਨ ਅਤੇ ਹਰ ਵੇਖਣ ਵਾਲੇ ਨੂੰ ਉਸਦੇ ਪਾਗਲ ਹੋਣ ਦਾ ਹੀ ਸ਼ੱਕ ਪੈ ਰਿਹਾ ਸੀ। ਉਸ ਨੂੰ ਰੋਂਦਿਆਂ ਦੇਖ ਕੇ ਤਾਂ ਪਤਾ ਨਹੀਂ ਕੋਈ ਰੋਇਆ ਵੀ ਹੋਇਆ ਕਿ ਨਹੀਂ, ਪਰ ਉਸ ਨੂੰ ਹੱਸਦਿਆਂ ਦੇਖ ਕੇ ਸਾਰੇ ਹੱਸ ਰਹੇ ਸਨ। ਸਾਰੀ ਗਲੀ ਦੀਆਂ ਔਰਤਾਂ ਉਸ ਦੀ ਕੋਠੜੀ ਦੇ ਅੱਗੇ ਇਕੱਠੀਆਂ ਹੋਈਆਂ ਹੋਈਆਂ ਸਨ। ਉਸ ਦੀ ਉਮਰ ਕੋਈ ਬਹੁਤੀ ਨਹੀਂ ਸੀ, ਕੋਈ ਵੀਹਾਂ ਬਾਈਆਂ ਵਰ੍ਹਿਆਂ ਦੀ ਹੀ ਹੋਵੇਗੀ। ਇਸ ਗਲੀ ਵਿੱਚ ਰਹਿੰਦਿਆਂ ਉਸ ਨੂੰ ਥੋੜ੍ਹਾ ਹੀ ਚਿਰ ਹੋਇਆ ਸੀ ਔਰ ਕੋਈ ਨਹੀਂ ਜਾਣਦਾ ਸੀ ਕਿ ਉਸ ਦਾ ਕੋਈ ਸਾਕ ਸੰਬੰਧੀ ਵੀ ਹੈ ਕਿ ਨਹੀਂ। ਸਾਰਾ ਦਿਨ ਉਹ ਮਿਹਨਤ ਪੂਰੀ ਕਰਦੀ ਸੀ। ਕਿਸੇ ਨਾਲ ਉਸ ਦੀ ਬੋਲਚਾਲ ਘੱਟ ਵੱਧ ਹੀ ਸੀ। ਉਹਦੀਆਂ ਅੱਖਾਂ ਕਦੇ ਕਿਸੇ ਸੁੱਕੀਆਂ ਨਹੀਂ ਸਨ ਵੇਖੀਆਂ। ਅੱਜ ਜਦ ਕਿ ਸਦਾ ਦੇ ਸੁਭਾਅ ਤੋਂ ਉਲਟ ਉਹ ਹੱਸ ਰਹੀ ਸੀ। "ਨੀ, ਤੈਨੂੰ ਕੀ ਹੋ ਗਿਆ ਹੈ ਅੱਜ?" ਇਸ ਸਵਾਲ ਨੂੰ ਸਾਰੀਆਂ ਨੇ ਦੁਹਰਾਇਆ ਤਿਹਰਾਇਆ, ਪਰ ਉਸਨੇ ਹਾਸੇ ਤੋਂ ਸਿਵਾ ਕੋਈ ਉੱਤਰ ਨਾ ਦਿੱਤਾ। ਅੰਤ ਸਾਰੀਆਂ ਹਾਰ ਕੇ ਆਪੋ ਆਪਣੇ ਘਰੀਂ ਤੁਰ ਗਈਆਂ, ਪਰ ਮਥੁਰਾ ਦੇਈ ਉਸ ਪਾਸੋਂ ਨਾ ਹਿੱਲੀ। ਮਥੁਰਾ ਦੇਈ ਦਾ ਉਸ ਨਾਲ ਕੁਝ ਪਿਆਰ ਤੇ ਕੁਝ ਹਮਦਰਦੀ ਵੀ ਸੀ। ਉਹ ਉਸ ਨੂੰ ਕੱਪੜੇ ਵੀ ਸਿਉਣ ਲਈ ਦਿੰਦੀ ਸੀ ਅਤੇ ਹੋਰਾਂ ਕੋਲੋਂ ਵੀ ਲੈ ਦਿੰਦੀ ਸੀ। ਆਪਣੀ ਇਸ ਦਿਆਲੂ ਤੀਵੀਂ ਨੂੰ ਇਕੱਲੀ ਬੈਠੀ ਵੇਖ ਕੇ ਘੜੀ-ਘੜੀ ਉਸਦੇ ਪੁੱਛਣ ਤੇ ਉਹ ਆਪਣਾ ਦੁੱਖ ਖੋਲ੍ਹਣ ਲਈ ਤਿਆਰ ਹੋ ਪਈ। ਉਸਦਾ ਚਿਹਰਾ ਗੰਭੀਰ ਹੋ ਗਿਆ ਤੇ ਨਾਲ ਹੀ ਹਾਸਾ ਵੀ ਬੰਦ ਹੋ ਗਿਆ। ਮਥੁਰਾ ਦੇਈ ਉਸਦੇ ਰਤਾ ਹੋਰ ਨੇੜੇ ਹੋ ਗਈ। ਉਹ ਬੋਲੀ, "ਭਲਾ ਦੱਸ ਖਾਂ ਬੀਬੀ, ਤੇਰਾ ਹਾਸਾ ਕਿਉਂ ਬੰਦ ਨਹੀਂ ਹੁੰਦਾ?" "ਮੂਰਖ ਕਿਸੇ ਥਾਂ ਦੀ," ਮਥੁਰਾ ਦੇਈ ਨੇ ਉਸਦੇ ਮੋਢੇ ਤੇ ਧੱਪਾ ਮਾਰ ਕੇ ਕਿਹਾ, "ਇਹੋ ਗੱਲ ਤੇ ਸਗੋਂ ਮੈਂ ਤੇਥੋਂ ਪਈ ਪੁੱਛਣੀ ਐ।" ਉਹ ਆਪਣੇ ਸੱਜੇ ਖੱਬੇ ਇਸ ਤਰ੍ਹਾਂ ਚੌਕਸੀ ਨਾਲ ਤੱਕ ਕੇ ਕਿ ਉਸ ਦੀਆਂ ਗੱਲਾਂ ਕੋਈ ਸੁਣ ਤਾਂ ਨਹੀਂ ਰਿਹਾ, ਬੋਲੀ, "ਤੈਨੂੰ ਪਤਾ ਏ ਬੀਬੀ, ਮੈਂ ਗਲੀ ਵਾਲੀਆਂ ਨਾਲ ਮਿਲਦੀ ਵਰਤਦੀ ਕਿਉਂ ਨਹੀਂ? ਕਿਸੇ ਦੇ ਚੌਂਕੇ ਤੇ ਚੜ੍ਹਨਾ ਤੇ ਕਿਤੇ ਰਿਹਾ, ਮੈਂ ਕਦੇ ਕਿਸੇ ਦੀ ਦਹਿਲੀਜ਼ ਵੀ ਨਹੀਂ ਟੱਪੀ।" ਮਥੁਰਾ ਦੇਈ ਬੋਲੀ, "ਪਤਾ ਏ, ਕਈ ਵਾਰੀ ਤੇਤੋਂ ਪੁੱਛਣ ਪੁੱਛਣ ਦੀ ਕਰਦੀ ਰਹੀ ਹਾਂ, ਪਰ ਤੂੰ ਤੇ ਗੱਲ ਕੁਝ ਹੀ ਨਹੀਂ ਕਰਦੀ।" ਉਹਦੀ ਗੱਲ ਟੋਕ ਕੇ ਕਾਹਲੀ ਨਾਲ ਉਹ ਬੋਲੀ, "ਤੈਨੂੰ ਪਤਾ ਏ ਮੇਰਾ ਨਾਂ ਕੀ ਏ?" "ਨਾਂ ਤੇਰਾ ਏ ਤੇਜ ਕੌਰ, ਹੋਰ ਕੀ?" "ਨਹੀਂ, ਇਹ ਮੇਰਾ ਨਕਲੀ ਨਾਂ ਏ।" "ਨਕਲੀ ਕਿਵੇਂ?" "ਮੇਰਾ ਅਸਲੀ ਨਾਂ ਕੁਝ ਹੋਰ ਏ। ਇਹ ਮੇਰਾ ਨਾਂ ਤੇ ਉਦੋਂ ਰੱਖਿਆ ਗਿਆ ਸੀ ਜਦੋਂ ਮੈਨੂੰ ਸਿੱਖਾਂ ਵਿੱਚ ਰਲਾਇਆ ਗਿਆ ਸੀ।" "ਸਿੱਖਾਂ ਵਿੱਚ ਰਲਾਇਆ ਗਿਆ ਸੀ?"
ਤੇ ਤੂੰ? ਫਿਕਰ ਨਾ ਕਰ ਬੀਬੀ, ਮੈਂ ਕਿਸੇ ਦਾ ਧਰਮ ਨਹੀਂ ਵਿਗਾੜਿਆ। ਭਾਵੇਂ ਉਹਨਾਂ ਮੈਨੂੰ ਰਲਾ ਲਿਆ ਸੀ, ਪਰ ਮੈਨੂੰ ਥੋੜ੍ਹੇ ਦਿਨਾਂ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਇਹ ਸਭ ਕੁਝ ਧੋਖੇ ਦੀ ਟੱਟੀ ਏ। ਮੈਂ ਜਿਸ ਦੇ ਲੜ ਲੱਗੀ ਸਾਂ, ਉਹ ਬੜਾ ਵੱਡਾ ਆਦਮੀ ਏ। ਉਸਨੇ ਮੇਰੇ ਪ੍ਰੇਮ ਵਿੱਚ ਪਾਗਲ ਹੋ ਕੇ ਮੇਰੇ ਨਾਲ ਘਰਦਿਆਂ ਤੋਂ ਚੋਰੀ ਵਿਆਹ ਕਰਾ ਲਿਆ ਸੀ, ਪਰ ਅਸਲ ਵਿੱਚ ਇਹ ਵਿਆਹ ਨਹੀਂ, ਵਿਆਹ ਦਾ ਸਾਂਗ ਸੀ। ਉਸਨੇ ਮੈਨੂੰ ਕਿਵੇਂ ਬਰਬਾਦ ਕੀਤਾ ਤੇ ਮੈਨੂੰ ਵਸਦੀ ਰਸਦੀ ਨੂੰ ਉਜਾੜ ਦਿੱਤਾ, ਇਹ ਬੀਬੀ ਬਹੁਤ ਲੰਮੀ ਕਹਾਣੀ ਏ, ਪਰ ਮੈਂ ਤੈਨੂੰ ਅੱਜ ਥੋੜ੍ਹੀ ਜਿੰਨੀ ਸੁਣਾਵਾਂਗੀ। ਹਾਂ ਸੱਚ, ਤੂੰ ਪੁੱਛਿਆ ਸੀ ਇੰਨਾ ਮੈਂ ਹੱਸਦੀ ਕਿਉਂ ਆਂ, ਲੈ ਵੇਖ। ਤੇ ਉਸਨੇ ਆਪਣੇ ਮੈਲੇ ਦੁਪੱਟੇ ਦੀ ਕੰਨੀਓਂ ਖੋਲ੍ਹ ਕੇ ਇੱਕ ਚਿੱਠੀ ਮਥੁਰਾ ਦੇਈ ਨੂੰ ਪੜ੍ਹਨ ਨੂੰ ਫੜਾਈ। ਮਥੁਰਾ ਦੇਈ ਨੇ ਚਿੱਠੀ ਖੋਲ੍ਹ ਕੇ ਪੜ੍ਹੀ। ਉਸ ਵਿੱਚ ਲਿਖਿਆ ਸੀ, ਪਿਆਰੀ ਤੇਜ, ਮੈਂ ਤੇਥੋਂ ਬੜਾ ਸ਼ਰਮਿੰਦਾ ਹਾਂ ਜੋ ਮੇਰੀ ਵਜ੍ਹਾ ਕਰਕੇ ਤੈਨੂੰ ਇਤਨੇ ਦੁੱਖ ਝੱਲਣੇ ਪਏ। ਮੈਂ ਤੇਰੀ ਬਹੁਤ ਢੂੰਡ ਭਾਲ ਕੀਤੀ ਤੇ ਅੰਤ ਮੈਨੂੰ ਤੇਰੇ ਰਹਿਣ ਦਾ ਟਿਕਾਣਾ ਪਤਾ ਲੱਗ ਹੀ ਗਿਆ। ਮੈਂ ਇੰਨੀ ਤਰੀਕ ਰਾਤ ਨੂੰ ਤੇਰੇ ਮਕਾਨ 'ਤੇ ਆਵਾਂਗਾ ਤੇ ਫਿਰ ਤੈਨੂੰ ਸਾਰੀਆਂ ਗੱਲਾਂ ਦੱਸ ਕੇ ਤੇਰੇ ਤੋਂ ਮਾਫੀ ਮੰਗਾਂਗਾ। ਮੇਰਾ ਦਿਲ ਹੁਣ ਵੀ ਤੇਰੇ ਨਾਲ ਹੈ, ਪਰ ਕੀ ਕਰਾਂ, ਮਜਬੂਰ ਹੋ ਕੇ ਮੈਨੂੰ ਵਿਆਹ ਕਰਾਉਣਾ ਪਿਆ। ਪਰ ਤੇਰੇ ਪ੍ਰੇਮ ਨੂੰ ਮੈਂ ਮਰਦੇ ਦਮ ਤੱਕ ਨਹੀਂ ਭੁੱਲ ਸਕਦਾ। ਉਮੀਦ ਹੈ ਤੂੰ ਮੇਰੇ ਪਿਛਲੇ ਕਠੋਰਤਾ ਭਰੇ ਵਰਤਾਓ ਤੇ ਬੇਵਫਾਈ ਨੂੰ ਭੁੱਲ ਜਾਵੇਂਗੀ। ਮੈਂ ਤੇਰੀ ਹੁਣ ਵੀ ਹਰ ਤਰ੍ਹਾਂ ਦੀ ਸਹਾਇਤਾ ਕਰਨ ਦਾ ਭਰੋਸਾ ਦਿਵਾਉਂਦਾ ਹਾਂ। ਤੇਰਾ ਪ੍ਰੇਮੀ। ਮਥੁਰਾ ਦੇਈ ਦੇ ਦਿਲ ਤੇ ਇਸ ਚਿੱਠੀ ਦਾ ਗਹਿਰਾ ਅਸਰ ਹੋਇਆ। ਅਜਿਹੇ ਨਿਰਦਈ ਪਤੀ ਨੂੰ ਉਹ ਦਿਲ ਵਿੱਚ ਹਜ਼ਾਰ ਹਜ਼ਾਰ ਲਾਹਨਤਾਂ ਪਾਉਣ ਲੱਗੀ। ਉਸਨੇ ਪੁੱਛਿਆ, ਤੇ ਤੇਜੋ, ਉਹ ਅੱਜ ਰਾਤ ਨੂੰ ਆਵੇਗਾ ਤੇਰੇ ਘਰ? ਤਰੀਕ ਤੇ ਅੱਜ ਦੀ ਏ। ਆਹੋ ਬੀਬੀ, ਅੱਜ ਹੀ ਸ਼ਾਇਦ ਆਵੇਗਾ। ਪਰ ਉਸਨੇ ਤੇਰੇ ਨਾਲ ਇਹ ਧਰੋਹ ਕਿਵੇਂ ਕੀਤਾ, ਸੁਣਾ ਤੇ ਸਹੀ। ਤੇਜ ਕੌਰ ਬੋਲੀ, ਉਸ ਦੁਰਾਚਾਰੀ ਨੇ ਮੈਨੂੰ ਕਈਆਂ ਢੰਗਾਂ ਨਾਲ ਆਪਣੇ ਪਿਆਰ ਵਿੱਚ ਫਸਾਇਆ, ਬੜੀਆਂ ਬੜੀਆਂ ਆਸਾਂ ਬਣਾਈਆਂ। ਮੈਂ ਭਾਵੇਂ ਵਿਹੜੇ ਦੇ ਵਿੱਚੋਂ ਸੀ, ਪਰ ਪੇਕੇ ਘਰ ਵਿੱਚ ਸੁਖੀ ਸਾਂ। ਮਾਪਿਆਂ ਦੀ ਮੈਂ ਇੱਕੋ ਇੱਕ ਧੀ ਸਾਂ, ਪਰ ਮੱਥੇ ਦੇ ਲੇਖ ਖੋਟੇ ਸਨ। ਉਸ ਮੋਮੋ ਠਗਣੇ ਦੀਆਂ ਗੱਲਾਂ ਵਿੱਚ ਫਸ ਗਈ ਤੇ ਇੱਕ ਦਿਨ ਅੱਧੀ ਰਾਤੀ ਉਸ ਦੇ ਨਾਲ ਨਿਕਲ ਤੁਰੀ। ਰਸਮੀ ਤੌਰ ਤੇ ਉਸਨੇ ਗੁਰਦੁਆਰੇ ਜਾ ਕੇ ਇੱਕ ਦਿਨ ਰਾਤ ਨੂੰ ਚੋਰੀ ਮੇਰੇ ਨਾਲ ਆਨੰਦ ਵੀ ਪੜ੍ਹਾ ਲਿਆ ਤੇ ਮੈਨੂੰ ਆਪਣੇ ਧਰਮ ਵਿੱਚ ਸ਼ਾਮਲ ਵੀ ਕਰ ਲਿਆ। ਇਸ ਤੋਂ ਬਾਅਦ ਵਰ੍ਹਾ ਡੇਢ ਵਰ੍ਹਾ ਅਸਾਂ ਬੜੇ ਸੁੱਖ ਦਾ ਕੱਟਿਆ। ਅਖੀਰ ਹੌਲੀ ਹੌਲੀ ਉਸਦੇ ਪ੍ਰੇਮ ਦਾ ਰੰਗ ਫਿੱਕਾ ਪੈਣ ਲੱਗਾ। ਇਹਨਾਂ ਹੀ ਦਿਨਾਂ ਵਿੱਚ ਇਹ ਕਾਕਾ, ਜੋ ਉੱਥੇ ਹੀ ਖੇਡ ਰਿਹਾ ਸੀ, ਪੈਦਾ ਹੋਇਆ। ਉਸ ਤੋਂ ਬਾਅਦ ਤਾਂ ਉਸਦੇ ਤੌਰ ਹੀ ਬਦਲ ਗਏ। ਕਈ ਕਈ ਦਿਨ ਉਹ ਘਰ ਨਹੀਂ ਸੀ ਵੜਦਾ। ਕੁਝ ਦਿਨ ਬਾਅਦ ਉਹ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਆਇਆ ਅਤੇ ਤੀਜੇ ਦਿਨ ਉਹ ਮੈਨੂੰ ਆਪਣੇ ਉਸ ਦੋਸਤ ਦੇ ਹਵਾਲੇ ਕਰਕੇ ਤਿੱਤਰ ਹੋ ਗਿਆ। ਜਦ ਮੈਨੂੰ ਉਸਦੇ ਦੋਸਤ ਤੋਂ ਪਤਾ ਲੱਗਾ ਕਿ ਮੇਰਾ ਘਰ ਵਾਲਾ ਹੀ ਮੈਨੂੰ ਉਸ ਪਾਸ ਵੇਚ ਗਿਆ ਹੈ, ਤਾਂ ਮੇਰਾ ਬਹੁਤ ਹੀ ਮਨ ਖਰਾਬ ਹੋਣ ਲੱਗਾ। ਭਾਵੇਂ ਮੈਂ ਆਪਣੇ ਮਾਪਿਆਂ ਨਾਲ ਦਗਾ ਕਰ ਆਈ ਸਾਂ, ਪਰ ਇਹ ਮਤਲਬ ਤਾਂ ਇਹ ਨਹੀਂ ਸੀ ਕਿ ਮੈਂ ਹਰ ਕਿਸੇ ਦੀ ਤੀਵੀਂ ਬਣ ਗਈ ਸਾਂ। ਮੈਂ ਉਸੇ ਰਾਤ ਕਾਕੇ ਨੂੰ ਲੈ ਕੇ ਉਸ ਮਕਾਨ ਚੋਂ ਲੁੱਕ ਕੇ ਨਿਕਲ ਤੁਰੀ ਤੇ ਰਾਤੋਂ ਰਾਤ ਗੱਡੀ ਚੜ੍ਹ ਕੇ ਇੱਥੇ ਆ ਗਈ। ਇਸ ਤੋਂ ਬਾਅਦ ਇਹ ਵਰ੍ਹਾ ਸਵਾ ਵਰ੍ਹਾ ਜਿੰਨਾ ਦੁੱਖਾਂ ਦਾ ਮੈਂ ਕੱਟਿਆ ਏ, ਇਹ ਬੀਬੀ ਤੇਤੋਂ ਭੁੱਲਾ ਨਹੀਂ। ਪਰ ਮੈਂ ਕਿਸੇ ਦੂਜੇ ਦੇ ਮੱਥੇ ਨਹੀਂ ਲੱਗੀ। ਮੇਰਾ ਧਰਮ ਕਾਇਮ ਏ ਤੇ ਇਹ ਮੇਰੇ ਸਿਰ ਨਾਲ ਹੀ ਨਿਭੇਗਾ। ਸੁਣ ਕੇ ਮਥੁਰਾ ਦੇਈ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਬੋਲੀ, ਤੇ ਉਹ ਪਾਪੀ ਤੇਰਾ ਘਰ ਵਾਲਾ ਹੈ ਕਿੱਥੇ ਅੱਜ ਕੱਲ੍ਹ? ਇੱਥੇ ਹੀ ਇਸ ਸ਼ਹਿਰ ਵਿੱਚ ਆਇਆ ਹੋਇਆ ਹੈ ਅੱਜ ਕਈਆਂ ਦਿਨਾਂ ਤੋਂ। ਤੈਨੂੰ ਕਿਸ ਤਰ੍ਹਾਂ ਪਤਾ ਲੱਗਾ? ਕਿਸੇ ਤਰ੍ਹਾਂ ਲੱਗ ਹੀ ਗਿਆ ਸੀ। ਤੇ ਚਿੱਠੀ ਉਹਨੇ ਤੈਨੂੰ ਡਾਕ ਵਿੱਚ ਭੇਜੀ ਸੀ? ਨਹੀਂ, ਕਿਸੇ ਬੰਦੇ ਦੇ ਹੱਥ। ਫਿਰ ਤੂੰ ਉਸ ਨਾਲ ਕੀ ਵਰਤਾਓ ਕਰੇਂਗੀ? ਜੋ ਰੱਬ ਕਰਵਾਏਗਾ। ਪਰ ਉਸਨੇ ਤੈਨੂੰ ਛੱਡ ਕਿਉਂ ਦਿੱਤਾ? ਮੈਨੂੰ ਪਿੱਛੋਂ ਪਤਾ ਲੱਗਾ ਕਿ ਉਸਦਾ ਪੇਸ਼ਾ ਹੀ ਇਹੋ ਹੈ। ਤੇ ਹੁਣ ਉਹ ਤੈਨੂੰ ਕਿਉਂ ਮਿਲਣਾ ਚਾਹੁੰਦਾ ਹੈ? ਖਬਰੇ ਹੋਰ ਕਿਤੋਂ ਮੇਰਾ ਮੁੱਲ ਵੱਟਣ ਦੀ ਉਸਦੀ ਸਲਾਹ ਹੋਵੇਗੀ। ਤੇ ਤੂੰ ਫਿਰ ਉਸਦੇ ਆਖੇ ਲੱਗ ਤੁਰੇਂਗੀ? ਜੋ ਕੁਝ ਦਿਲ ਕਹੇਗਾ। ਪਰ ਤੂੰ ਹੱਸਦੀ ਕਿਉਂ ਸੈਂ ਇੰਨੀ? ਇਸ ਵਿੱਚ ਹਾਸੇ ਵਾਲੀ ਕਿਹੜੀ ਗੱਲ ਹੋਈ? ਮੈਨੂੰ ਤੇ ਸਗੋਂ ਸੁਣ ਕੇ ਰੋਣਾ ਆਉਂਦਾ ਹੈ। ਪਰ ਬੀਬੀ, ਇਹ ਹਾਸੇ ਵਾਲੀ ਗੱਲ ਨਹੀਂ ਕਿ ਇੱਕ ਬੰਦਾ ਇਸ ਤਰ੍ਹਾਂ ਕਿਸੇ ਤੀਵੀਂ ਨੂੰ ਵੇਚ ਕੇ ਫਿਰ ਕਿਸੇ ਹੋਰ ਥਾਂ ਵੇਚਣ ਲਈ ਉਸ ਉੱਤੇ ਡੋਰੇ ਸੁੱਟ ਰਿਹਾ ਹੋਵੇ। ਮੈਨੂੰ ਤੇ ਇਸ ਵਿੱਚ ਛੁੱਟ ਰੋਣ ਤੋਂ ਹਾਸੇ ਵਾਲੀ ਕੋਈ ਗੱਲ ਨਹੀਂ ਦਿਸਦੀ। ਪਰ ਉਹ ਨਿਖਸਮਾ ਜਿਸ ਵੇਲੇ ਆਵੇ ਮੈਨੂੰ ਵਿਖਾਈਂ ਤੇ ਸਹੀ। ਵਿਖਾਵਾਂਗੀ। ਇਸੇ ਵੇਲੇ ਮਥੁਰਾ ਜੀ ਨੂੰ ਘਰੋਂ ਆਵਾਜ਼ ਪਈ। ਉਹ ਜਾਂਦੀ ਹੋਈ ਫੇਰ ਤਾਕੀਦ ਕਰ ਗਈ। ਰਾਤ ਦੇ ਬਾਰਾਂ ਕੁ ਵਜੇ ਮਥੁਰਾ ਦੇਈ ਨੂੰ ਤੇਜ ਕੌਰ ਦਾ ਬੂਹਾ ਖੜਕਣ ਦੀ ਆਵਾਜ਼ ਆਈ ਤੇ ਅਤੇ ਨਾਲ ਹੀ ਤੇਜ ਕੌਰ ਦਾ ਨਾਂ ਲੈ ਕੇ ਕਿਸੇ ਦੇ ਆਵਾਜ਼ਾਂ ਦੇਣ ਦੀ ਵੀ। ਉਸਨੇ ਸਮਝ ਲਿਆ ਕਿ ਤੇਜ ਕੌਰ ਦਾ ਪਤੀ ਆ ਗਿਆ ਹੈ, ਜਾਵਾਂ? ਪਰ ਫਿਰ ਇਹ ਖਿਆਲ ਕਰਕੇ ਕਿ ਰਾਤ ਨੂੰ ਕਿਤੇ ਚਲਾ ਤਾਂ ਨਹੀਂ ਜਾਵੇਗਾ, ਸਵੇਰੇ ਜਾਣ ਦੀ ਸਲਾਹ ਕਰਕੇ ਉਹ ਸੌਂ ਗਈ। ਵੱਡੇ ਵੇਲੇ ਮਥੁਰਾ ਦੇਈ ਦੇ ਜਾਗਣ ਤੋਂ ਪਹਿਲਾਂ ਹੀ ਸਾਰੀ ਗਲੀ ਆਦਮੀਆਂ ਨਾਲ ਭਰੀ ਪਈ ਸੀ। ਮਥੁਰਾ ਦੇਈ ਛੇਤੀ ਛੇਤੀ ਉੱਠ ਕੇ ਤੇਜ ਕੌਰ ਦੇ ਘਰ ਵੱਲ ਦੌੜੀ। ਭੀੜ ਨੂੰ ਹਟਾ ਕੇ ਜਦ ਉਹ ਉਸ ਦੀ ਕੋਠੜੀ ਵਿੱਚ ਪਹੁੰਚੀ ਤਾਂ ਉਹਦੀ ਚੀਕ ਨਿਕਲ ਗਈ। ਲਹੂ ਨਾਲ ਲੱਥ-ਪੱਥ ਇੱਕ ਲਾਸ਼ ਭੁੰਜੇ ਪਈ ਸੀ ਤੇ ਪੁਲਿਸ ਦੇ ਆਦਮੀ ਉਸ ਦੇ ਲਾਗੇ ਬੈਠੇ ਕੁਝ ਲਿਖ ਰਹੇ ਸਨ। ਤੇਜ ਕੌਰ ਦਾ ਕਿਤੇ ਥਹੁ ਪਤਾ ਨਹੀਂ ਸੀ। ਮਥੁਰਾ ਦੇਈ ਨੇ ਜਦ ਲੋਥ ਦਾ ਚਿਹਰਾ ਲਾਗੇ ਹੋ ਕੇ ਤੱਕਿਆ ਤਾਂ ਉਹ ਹੱਕੀ ਬੱਕੀ ਰਹਿ ਗਈ। ਇਹ ਤਾਂ ਉਹੀ ਮਹਾਤਮਾ ਜੀ ਸਨ ਜਿਹੜੇ ਕਈਆਂ ਦਿਨਾਂ ਤੋਂ ਉਹਨਾਂ ਦੇ ਗੁਰਦੁਆਰੇ ਉਤਰੇ ਹੋਏ ਸਨ ਅਤੇ ਰੋਜ਼ ਸੰਗਤਾਂ ਨੂੰ ਕਥਾ ਕਰਕੇ ਨਿਹਾਲ ਕਰਦੇ ਸਨ। ਇਹ ਸੀ ਅੱਜ ਦੀ ਕਹਾਣੀ। ਹੁਣ ਫੇਰ ਪੇਸ਼ ਹੋਵਾਂਗਾ ਕਿਸੇ ਹੋਰ ਕਹਾਣੀ ਨਾਲ। ਇਸ ਕਹਾਣੀ ਦਾ ਸ਼ੀਰਸ਼ਕ ਜੇਕਰ ਕਿਸੇ ਨੂੰ ਪਤਾ ਹੋਵੇ ਤਾਂ ਉਹ ਮੈਸੇਜ ਕਰਕੇ ਜ਼ਰੂਰ ਦੱਸ ਸਕਦਾ ਹੈ। ਧੰਨਵਾਦ।